ਨਮਸਕਾਰ। ਹਰ ਹਫਤੇ ਜਿਵੇਂ ਕਿਸੇ ਨਾ ਕਿਸੇ ਟੌਪਿਕ ਤੇ ਆਪਾਂ ਗੱਲ ਕਰਦੇ ਹਾਂ, ਅੱਜ ਅਸੀਂ ਗੱਲ ਕਰਾਂਗੇ ਹੈਪੇਟਾਈਟਸ ਬੀ, ਸੀ ਜਾਂ ਐਚ I ਵੀ, ਜਿਵੇਂ ਇਹ ਡਿਜ਼ੀਜ਼ ਹੁੰਦੀਆਂ ਨੇ ਪੇਸ਼ੈਂਟਾਂ ਨੂੰ। ਤੇ ਕਿਉਂਕਿ ਇਹ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਜੋਤੀ ਠਾਕੁਰ, ਐਮਡੀ ਮੈਡੀਸਨ, ਬੇਸਿਕਲੀ ਆਮ ਲੋਕਾਂ ਨੂੰ ਇਹ ਪ੍ਰੋਬਲਮ ਵੀ ਹੁੰਦੀ। ਕੁਝ ਸਾਡੇ ਕੋਲ ਮਤਲਬ ਲੋਕਾਂ ਨੇ ਆ ਕੇ ਕੰਟੈਕਟ ਵੀ ਕੀਤਾ ਜਾਂ ਸਾਨੂੰ ਆਪਣੇ ਆਪ ਨੂੰ ਪੁੱਛਣ ਦੀ ਕੋਸ਼ਿਸ਼ ਵੀ ਕੀਤੀ ਵੀ ਜੀ ਸਾਡੇ ਮਰੀਜ਼ ਨੂੰ ਕਾਲਾ ਪੀਲੀਆ ਹੋ ਗਿਆ ਜਾਂ ਹੈਪੇਟਾਈਟਸ ਸੀ ਹੋ ਗਿਆ ਪੋਜ਼ਿਟਿਵ ਜਾਂ ਹੈਪੇਟਾਈਟਸ ਬੀ ਪੋਜ਼ਿਟਿਵ ਹੋ ਗਿਆ, ਵੀ ਕੋਈ ਇਹ ਡਰੱਗ ਤਾਂ ਨਹੀਂ ਲੈਂਦਾ, ਕਿਉਂਕਿ ਉਹ ਜਿਹੜਾ ਪੇਸ਼ੈਂਟ ਸਾਡੇ ਕੋਲ ਕਈ ਤਾਂ ਡਰੱਗ ਲੈਂਦੇ ਹੁੰਦੇ ਆ, ਕਈ ਪਹਿਲੇ ਲੈ ਚੁੱਕੇ ਹੁੰਦੇ ਆ, ਲੇਕਿਨ ਕੋਈ ਜ਼ਰੂਰੀ ਨਹੀਂ ਹੈ ਵੀ ਡਰੱਗ ਲੈਂਦੇ, ਕਈ ਵਾਰੀ ਹੋਰ ਵੀ ਕ- ਬੜੇ ਕਾਰਨ ਹੁੰਦੇ ਇਹਨਾਂ ਨੂੰ ਪੋਜ਼ਿਟਿਵ ਹੋਣ ਦੇ। ਸੋ ਮੈਮ, ਇਹ ਕੀ ਕਾਰਨ ਹੈ ਮੈਮ ਜ਼ਿਆਦਾ ਕਰਕੇ ਜਿਵੇਂ ਹੈਪੇਟਾਈਟਸ ਬੀ ਔਰ ਸੀ ਜਾਂ ਕੋਈ ਡਰੱਗ, ਕਈ ਵਾਰੀ ਤਾਂ ਜਿਵੇਂ ਇੰਜੈਕਸ਼ਨ ਲੈ ਕੇ ਹੋ ਜਾਂਦਾ ਕਿਸੇ ਨੂੰ, ਤੇ ਹੋਰ ਵੀ ਕਈ ਰੀਜ਼ਨ ਹੁੰਦੇ ਮੈਮ ਇਹਦੇ?
ਬਿਲਕੁਲ ਬਿਲਕੁਲ ਸਰ, ਇਸ ਤੋਂ ਇਲਾਵਾ ਆਪਣਾ ਇਹੀ ਹੈ ਕਿ ਜਿਹੜੇ ਬੀ ਔਰ ਸੀ ਦੋਨੋਂ ਵਾਇਰਸ ਨੇ, ਇਹ ਮੇਨਲੀ ਬਲੱਡ ਟਰਾਂਸਮਿਟਡ ਹੁੰਦੇ ਨੇ। ਅਗਰ ਤੁਹਾਡਾ ਕਿਸੇ ਇਨਫੈਕਟਡ ਬਲੱਡ, ਜਿਹਦਾ ਆਲਰੇਡੀ ਜਿਹਨੂੰ ਬੀ ਜਾਂ ਸੀ ਹੈ, ਉਹਦਾ ਬਲੱਡ ਦਾ ਕੰਟੈਕਟ ਕਿਸੇ ਦੂਸਰੇ ਪਰਸਨ ਨਾਲ, ਉਹਨੂੰ ਕਿਸੇ ਵੀ ਮੀਨਸ ਨਾਲ ਹੋ ਸਕਦਾ ਹੈ। ਹੁਣ ਜਿਵੇਂ ਆਪਾਂ ਯੂਜੂਲੀ ਕਹਿੰਦੇ ਆ ਕਿ ਸਿਰਫ ਲੋਕਾਂ ਦੇ ਮਨ 'ਚ ਆਉਂਦਾ ਕਿ ਅਹ, ਅਹ, ਜਿਹੜੇ ਡਰੱਗਸ ਲੈਂਦੇ ਨੇ, ਟੀਕੇ ਲਗਾਉਂਦੇ ਨੇ, ਚਲੋ ਉਹ ਤਾਂ ਇੱਕ ਦੂਜੇ ਦੀ ਨੀਡਲਸ ਯੂਜ਼ ਕਰ ਲੈਂਦੇ ਨੇ, ਉਹ ਇੱਕ ਕਾਮਨ ਫੈਕਟਰ ਹੈ। ਬਟ ਦੂਸਰਾ ਹੋਰ ਕਈ ਹੁੰਦਾ ਕਿ ਆਪਾਂ ਕਿਸੇ ਦਾ ਚੱਕ ਕੇ ਰੇਜ਼ਰ ਯੂਜ਼ ਕਰ ਲੈਂਦੇ ਆ, ਹਨਾ, ਤੇ ਕੱਟ ਲੱਗਦਾ ਤੇ ਉਹ ਦੂਸਰਾ ਦੂਸਰੇ ਨੂੰ ਕੱਟ ਲੱਗ ਗਿਆ ਤਾਂ ਉਹਦੇ ਵਿੱਚ ਟਰਾਂਸਮਿਸ਼ਨ ਹੋ ਗਈ। ਫਿਰ ਆਪਣੀਆਂ ਅਨਹੈਲਦੀ ਜਿਹੜੀਆਂ ਪ੍ਰੈਕਟਿਸਿਸ ਚੱਲਦੀਆਂ ਨੇ, ਬਲੱਡ ਟਰਾਂਸਫਿਊਜ਼ਨ ਆਪਾਂ ਨਹੀਂ ਧਿਆਨ ਰੱਖਦੇ, ਨੀਡਲਸ ਬਹੁਤ ਦੇਖਿਆ ਜਾਂਦਾ ਕਿ ਨੀਡਲਸ ਬੜੀ ਸ਼ੇਅਰਿੰਗ 'ਚ ਯੂਜ਼ ਕੀਤੀ ਜਾਂਦੀ ਹੈ, ਅੱਜ ਵੀ ਕਿਤੇ ਕਿਤੇ ਪ੍ਰੈਕਟਿਸਿਸ ਹੈਗੀਆਂ ਨੇ, ਉਹਦੇ ਥਰੂ ਹੋ ਜਾਂਦਾ। ਸੋ ਹੋਰ ਆਪਣਾ ਅਹ, ਆਪਣਾ ਮਦਰ ਅਗਰ ਇਨਫੈਕਟਡ ਹੈਗੀ ਹੈ ਤਾਂ ਉਹਦੇ ਤੋਂ ਚਾਂਸਸ ਹੈਗੇ ਆ ਕਿ ਬੇਬੀ ਨੂੰ ਹੋ ਸਕਦਾ ਹੈ। ਅਨਸੇਫ ਸੈਕਸ਼ੂਅਲ ਪ੍ਰੈਕਟਿਸਿਸ ਹੈਗੀਆਂ ਤੇ ਉਹਦੇ ਥਰੂ ਵੀ ਆਪਣੀ ਟਰਾਂਸਮਿਸ਼ਨ ਹੋ ਸਕਦੀ ਹੈ। ਸੋ ਵੇਰੀਅਸ ਰੀਜ਼ਨਸ ਹੋ ਸਕਦੇ ਆ, ਤਾਂ ਇਵੈਲੂਏਟ ਕਰਵਾਉਣਾ ਜ਼ਰੂਰੀ ਹੈ।
ਮੈਮ, ਜਿਵੇਂ ਮੈਂ ਦੇਖਿਆ ਮੈਮ, ਕਈ ਵਾਰੀ ਪੇਸ਼ੈਂਟ, ਮੈਂ ਆਪਣੇ ਤੇ ਵੀ ਦੇਖਿਆ ਕਿ ਕੋਈ ਬਲੱਡ ਦੇ ਨਾਲ ਵੀ, ਜਿਵੇਂ ਬਲੱਡ ਦੇ ਪਹਿਲੇ ਨੈਗੇਟਿਵ ਹੁੰਦਾ ਪੇਸ਼ੈਂਟ ਦਾ ਜਿਵੇਂ, ਤੇ ਉਹਦੇ ਵਿੱਚ ਅਹ, ਮਤਲਬ ਬਾਅਦ ਚ ਜਿਵੇਂ ਪੇਸ਼ੈਂਟ ਨੂੰ ਪੋਜ਼ਿਟਿਵ ਆ ਜਾਂਦਾ ਕਿਸੇ ਦੇ ਕੋਈ, ਤੇ ਉਹ ਕੀ ਕਾਰਨ ਹੈ ਮੈਮ?
ਜੀ। ਸਰ, ਇਦਾਂ ਹੈ ਕਿ ਅ, ਆਪਾਂ ਜੋ ਰੂਟੀਨ ਪ੍ਰੈਕਟਿਸ ਆਪਣੀ ਹੈਗੀ ਆ, ਆਪਾਂ ਕਾਰਡ ਟੈਸਟ ਕਰਦੇ ਹਾਂ। ਸੋ ਕਾਰਡ ਟੈਸਟ ਪੋਜ਼ਿਟਿਵ ਉਦੋਂ ਆਉਂਦਾ ਹੈ ਜਦੋਂ ਆਪਣੇ ਅ, ਵੈਸੇ ਤਾਂ ਪਕੜਿਆ ਹੀ ਜਾਂਦਾ, ਬਟ ਯੂਜੂਲੀ ਇਹ ਹੁੰਦਾ ਕਿ ਕੁਝ ਅਗਰ ਆਪਣੇ ਵਾਇਰਲ ਲੋਡ ਇੰਨਾ ਨਹੀਂ ਹੈਗਾ ਬਾਡੀ ਦੇ ਵਿੱਚ ਤਾਂ ਉਹ ਕਾਰਡ ਟੈਸਟ ਤੇ ਕਈ ਵਾਰੀ ਆਉਂਦਾ ਨਹੀਂ ਹੈਗਾ, ਨੈਗੇਟਿਵ ਆ ਜਾਂਦਾ ਹੈ।
ਨੈਗੇਟਿਵ ਹੋ ਜਾਂਦਾ।
ਤਾਂ ਉਹਦੇ ਲਈ ਆਪਾਂ ਨੂੰ ਅਗਰ ਲੱਗ ਰਿਹਾ, ਉਹਦੇ ਸਿੰਪਟਮਸ ਲੱਗ ਰਹੇ ਨੇ ਜਾਂ ਉਹਦੇ ਕੋਈ ਬਾਕੀ ਟੈਸਟ ਸਾਨੂੰ ਡਿਰੇਂਜ ਲੱਗ ਰਹੇ ਨੇ, ਤਾਂ ਆਪਾਂ ਐਲਾਈਜ਼ਾ ਜਾਂ ਵਾਇਰਲ ਲੋਡ ਉਹਨਾਂ ਨੂੰ ਪ੍ਰਿਸਕ੍ਰਾਈਬ ਕਰਦੇ ਹਾਂ ਤੇ ਫਿਰ ਉਹ ਕਨਫਰਮੇਟਰੀ ਸਾਨੂੰ ਪਤਾ ਲੱਗਦਾ ਹੈ ਕਿ ਉਹ ਜੋ ਉਹਦਾ ਵਾਇਰਸ ਦਾ ਲੋਡ ਦੇ ਵਿੱਚ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਕਿੰਨਾ ਕੁਆਂਟੀਟੀ ਹੈਗੀ ਹੈ, ਉਹਨੂੰ ਟਰੀਟ ਕਰਨ ਦੀ ਜ਼ਰੂਰਤ ਹੈ, ਨਹੀਂ ਹੈ। ਔਰ ਐਲਾਈਜ਼ਾ ਜਿਹੜਾ ਹੈਗਾ ਆ, ਉਹ ਉਸ ਤੋਂ ਆਪਾਂ ਪਹਿਲਾਂ, ਮਤਲਬ ਇੱਕ ਸਟੈਪ ਪਹਿਲਾਂ ਆਪਾਂ ਐਲਾਈਜ਼ਾ ਕਰ ਸਕਦੇ ਹਾਂ, ਉਹ ਤੋਂ ਕਨਫਰਮ ਹੋ ਜਾਂਦਾ ਹੈ ਕਿ ਪੋਜ਼ਿਟਿਵ ਹੈ ਜਾਂ ਨਹੀਂ ਹੈ। ਸੋ ਇਹ ਹੋ ਸਕਦਾ ਕਿ ਉਸ ਟਾਈਮ ਤੇ ਤੁਸੀਂ ਰੈਪਿਡ ਟੈਸਟ ਕਰਵਾਇਆ ਹੋਵੇ, ਉਹ ਨੈਗੇਟਿਵ ਆ ਗਿਆ ਹੋਵੇ, ਤੇ ਹੁਣ ਜਿਹੜਾ ਜਿੱਦਾਂ ਤੁਹਾਡਾ ਲੋਡ ਵੱਧ ਰਿਹਾ, ਆਪਾਂ ਕਹਿੰਦੇ ਆ ਛੇ ਮਹੀਨੇ ਪਹਿਲਾਂ ਨਹੀਂ ਸੀ, ਤਾਂ ਉਹ ਹੁਣ ਕਾਰਡ ਟੈਸਟ ਵੀ ਪੋਜ਼ਿਟਿਵ ਆ ਸਕਦਾ ਹੈ।
ਤੇ ਦੂਜੇ ਮੈਮ, ਜਿਵੇਂ ਪੇਸ਼ੈਂਟ ਦਾ ਕਿਸੇ ਦਾ ਪੋਜ਼ਿਟਿਵ ਆ ਗਿਆ ਤੇ ਉਹਨੇ ਟ੍ਰੀਟਮੈਂਟ ਸਪੋਜ਼ ਲੈ ਲਿਆ, ਉਹ ਤੋਂ ਬਾਅਦ ਨੈਗੇਟਿਵ ਹੁੰਦਾ ਕਿ ਨਹੀਂ ਹੁੰਦਾ?
ਜੀ। ਸਰ, ਚਾਂਸਸ ਜਿਹੜਾ ਸੀ ਹੈਗਾ ਉਹ ਕਿਉਰੇਬਲ ਹੈਗਾ, ਅਗਰ ਉਹਦਾ ਆਪਾਂ ਟ੍ਰੀਟਮੈਂਟ ਜਿਹੜਾ ਹੈਗਾ, ਪਹਿਲਾਂ ਆਪਾਂ ਤਿੰਨ ਮਹੀਨੇ ਦੀ ਡਾਇਰੈਕਟ ਐਂਟੀਵਾਇਰਲ ਥੈਰੇਪੀਜ਼ ਦਿੰਦੇ ਆ। ਅੱਜ ਕੱਲ੍ਹ ਤਾਂ ਆ ਗਈਆਂ ਹੋਈਆਂ ਆਪਣੇ ਕੋਲ ਟੈਬਲੇਟਸ। ਸੋ ਆਪਾਂ ਤਿੰਨ ਮਹੀਨੇ ਬਾਅਦ ਉਹਦਾ ਵਾਇਰਲ ਲੋਡ ਕਰਵਾਉਂਦੇ ਹਾਂ। ਹੈਪ ਸੀ ਵਾਲੇ ਅਗਰ ਆਪਣੀਆਂ ਮਤਲਬ ਠੀਕ ਬਾਕੀ ਚੀਜ਼ਾਂ ਦਾ ਵੀ ਧਿਆਨ ਰੱਖਦੇ ਨੇ, ਹੁਣ ਆਪਣੇ ਹਾਈ ਰਿਸਕ ਜੋ ਵੀ ਉਹਨਾਂ ਦੇ ਸੀਗੇ, ਨਹੀਂ ਅਗਰ ਉਹ ਜਿੱਦਾਂ ਡਰੱਗ ਅਬਿਊਜ਼ਰਸ ਨਹੀਂ ਦੁਬਾਰਾ ਆਪਣੀ ਪ੍ਰੈਕਟਿਸ ਇੱਦਾਂ ਦੀ ਕਰ ਰਹੇ ਨੇ, ਤਾਂ ਫਿਰ ਮੋਸਟਲੀ ਆ ਜਾਂਦਾ ਵਾਇਰਲ ਲੋਡ ਆਪਣਾ ਠੀਕ ਹੋ ਜਾਂਦਾ ਹੈ ਤੇ ਉਹ ਟਰੀਟ ਹੋ ਵੀ ਜਾਂਦਾ। ਨਹੀਂ ਵੀ ਹੁੰਦਾ ਤਾਂ ਆਪਾਂ ਫਿਰ ਹੋਰ ਆਪਾਂ ਉਹਨਾਂ ਨੂੰ ਹੋਰ ਨੈਕਸਟ ਥ੍ਰੀ ਮੰਥਸ ਲਈ ਜਾਂ ਫਿਰ ਆਪਾਂ ਉਹਨਾਂ ਦੀ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਦਾ ਵਾਇਰਸ ਹੈ, ਉਹਦੇ ਸਪੈਸੀਫਿਕ ਆਪਾਂ ਉਹਨਾਂ ਨੂੰ ਕਰ ਸਕਦੇ ਹਾਂ। ਜਿਹੜਾ ਹੈਪੇਟਾਈਟਿਸ ਬੀ ਹੈ, ਉਹਦੇ ਵਿੱਚ ਆਪਾਂ mostly that is not always curable, but ਉਹਨੂੰ ਆਪਾਂ ਹਾਂ ਟਰੀਟੇਬਲ ਜ਼ਰੂਰ ਹੈ। ਉਹਨੂੰ ਆਪਾਂ ਡਰੱਗ ਦੇ ਕੇ ਉਹਦਾ ਵਾਇਰਲ ਲੋਡ ਸਪਰੈਸ਼ਨ ਰੱਖ ਸਕਦੇ ਹਾਂ ਤਾਂ ਕਿ ਅਗਰ ਉਹ ਬਲੱਡ 'ਚ ਹੈ, ਉਹਦੀ ਮਾਤਰਾ ਬਿਲਕੁਲ ਘੱਟ ਤੋਂ ਘੱਟ ਰਵੇ ਔਰ ਬਾਕੀ ਆਰਗਨਸ ਨੂੰ ਅਫੈਕਟ ਨਾ ਕਰੇ।
ਜਿਵੇਂ ਮੈਮ ਆਪਾਂ ਜਿਹਨੂੰ ਆਪਾਂ ਸਪੋਜ਼ ਮੈਡੀਸਨ ਸਟਾਰਟ ਕਰਦੇ ਹਾਂ ਤਿੰਨ ਮਹੀਨਿਆਂ ਵਾਸਤੇ, ਉਹ ਆਪਾਂ ਕਿਵੇਂ ਸਟਾਰਟ ਕਰਨੀ, ਜੇ ਪੋਜ਼ਿਟਿਵ ਆ ਗਿਆ ਜਾਂ ਉਹਦਾ ਵਾਇਰਲ ਲੋਡ ਕਰਾ ਕੇ ਕਰਨੀ ਚਾਹੀਦੀ ਹੈ?
ਜੀ ਸਰ, ਪਹਿਲਾਂ ਤਾਂ ਉਹੀ ਜਿਵੇਂ ਆਪਾਂ ਅਗਰ ਹੈਪ ਸੀ ਕਾਰਡ ਟੈਸਟ ਪੋਜ਼ਿਟਿਵ ਆ ਜਾਂਦਾ, ਆਪਾਂ ਮੇਨਲੀ ਪਹਿਲਾਂ ਵਾਇਰਲ ਲੋਡ ਤਾਂ ਕਰਵਾਉਂਦੇ ਹੀ ਕਰਵਾਉਂਦੇ ਹਾਂ ਜਾਂ ਐਲਾਈਜ਼ਾ ਦੇ ਨਾਲ ਇੱਕ ਵਾਰੀ ਕਨਫਰਮੇਟਰੀ ਆਪਾਂ ਦੇਖਣਾ ਹੀ ਹੁੰਦਾ ਹੈ ਕਿ ਵਾਕਈ 'ਚ ਪੋਜ਼ਿਟਿਵ ਹੈ, ਨਹੀਂ ਹੈ। ਤਾਂ ਹੈਪ ਸੀ ਦਾ ਤਾਂ ਇੱਦਾਂ ਹੈਗਾ ਕਿ ਪੋਜ਼ਿਟਿਵ ਆ ਗਿਆ ਤਾਂ ਆਪਾਂ ਦੇਣਾ ਹੀ ਹੁੰਦਾ ਹੈ antiviral treatment, but hep B ਦਾ ਕੀ ਹੁੰਦਾ, ਆਪਾਂ ਬਾਕੀ ਫੈਕਟਰਸ ਵੀ ਦੇਖਣੇ ਹੁੰਦੇ ਆ। Not always ਇੱਕ ਵਾਇਰਲ ਲੋਡ ਦੀ ਸਪੈਸੀਫਿਕ ਵੈਲਿਊਜ਼ ਹੁੰਦੀਆਂ ਨੇ ਕਿ ਕਿੰਨੇ ਤੇ ਨਾਲ ਤੁਹਾਡੇ ਐਲ ਐਫ ਟੀ ਵੀ ਖਰਾਬ ਨਹੀਂ, ਲੀਵਰ ਵੀ, ਹਾਂ ਅਗਰ ਲੀਵਰ ਅਫੈਕਟ ਹੋ ਹੀ ਚੁੱਕਿਆ ਫਿਰ ਚਾਹੇ ਜਿੰਨਾ ਮਰਜ਼ੀ ਵਾਇਰਲ ਲੋਡ ਹੈ, ਟਰੀਟਮੈਂਟ ਹੈਪੇਟਾਈਟਿਸ ਬੀ ਚ ਸਟਾਰਟ ਕਰਨਾ ਹੀ ਕਰਨਾ ਹੈ। ਔਰ ਅਗਰ ਕੁਝ ਕੇਸਾਂ 'ਚ ਹੁੰਦਾ ਕਿ ਹੈਪੇਟਾਈਟਿਸ ਬੀ ਦਾ ਵਾਇਰਸ ਹੈ ਬਟ ਲੋਡ ਇੰਨਾ ਜ਼ਿਆਦਾ ਨਹੀਂ ਹੁੰਦਾ, ਤਾਂ ਉਸ ਕੇਸ ਦੇ ਵਿੱਚ ਆਪਾਂ ਪੇਸ਼ੈਂਟਸ ਨੂੰ ਕਹਿੰਦੇ ਹਾਂ ਕਿ ਹਾਲੇ ਟਰੀਟਮੈਂਟ ਸਟਾਰਟ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਬਾਕੀ ਚੀਜ਼ਾਂ ਹਾਲੇ ਠੀਕ ਹੈ ਤੇ ਵਾਇਰਲ ਲੋਡ ਬਹੁਤ ਹੀ ਜ਼ਿਆਦਾ ਘੱਟ ਹੈ, ਤੇ ਆਪਾਂ ਛੇ ਮਹੀਨੇ ਬਾਅਦ ਉਹਨੂੰ ਦੁਬਾਰਾ ਰਿਪੀਟ ਕਰਵਾਉਣ ਲਈ ਕਹਿੰਦੇ ਹਾਂ। ਅਗਰ ਉਹ ਠੀਕ ਰਹਿੰਦਾ ਤਾਂ ਠੀਕ ਹੈ, ਨਹੀਂ ਮਤਲਬ ਆਪਾਂ ਨੂੰ ਛੇ ਛੇ ਮਹੀਨੇ ਬਾਅਦ ਜਾਂ ਵਨ ਈਅਰਲੀ ਉਹਨੂੰ ਕਹਿੰਦੇ ਰਹਿੰਦੇ ਹਾਂ ਆਪਣਾ ਚੈੱਕ ਕਰਵਾਓ। ਔਰ ਅਗਰ ਉਹਦਾ ਕੋਈ ਹੋਰ ਔਰਗਨ ਇਫੈਕਟ ਹੈ ਜਾਂ ਕੁਛ ਵੀ ਇੱਦਾਂ, ਤਾਂ ਆਪਾਂ ਉਸੇ ਟਾਈਮ ਤੇ ਉਹਦਾ ਸਟਾਰਟ ਕਰਨਾ ਹੁੰਦਾ। ਔਰ ਹੈਪ ਸੀ ਦੇ ਕੇਸ ਦੇ ਵਿੱਚ ਤਾਂ ਮੋਸਟਲੀ ਆਪਾਂ ਆ ਗਿਆ ਪੋਜ਼ਿਟਿਵ ਤਾਂ ਸਟਾਰਟ ਕਰਨਾ ਹੀ ਹੁੰਦਾ।
ਸੋ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਬੇਸਿਕਲੀ ਜੇ ਪੋਜ਼ਿਟਿਵ ਆ ਗਿਆ, ਉਹ ਤੋਂ ਬਾਅਦ ਜਿਹੜੇ ਬਾਕੀ ਚੀਜ਼ਾਂ ਨੇ, ਅਲੀਜ਼ਾ ਟੈਸਟ ਕਰਨਾ ਜਾਂ ਉਹਦਾ ਵਾਇਰਲ ਲੋਡ ਚੈੱਕ ਕਰਨਾ, ਉਹ ਤੋਂ ਬਾਅਦ ਹੀ ਪ੍ਰੋਪਰ ਟ੍ਰੀਟਮੈਂਟ ਦਿੱਤਾ ਜਾਂਦਾ ਹੈ, ਜਾਂ ਉਹਦੇ ਕੋਈ ਬਾਕੀ ਐਲ ਐਫ ਟੀ ਵਗੈਰਾ ਰੇਜ਼ ਹੋਣ ਤਾਂ ਹੀ ਟ੍ਰੀਟਮੈਂਟ ਦਿੱਤਾ ਜਾਂਦਾ।
ਜੀ ਸਰ।
ਦੂਜੀ ਗੱਲ, ਜਿਵੇਂ ਖਾਸ ਸਾਡੀ ਪ੍ਰੋਬਲਮਸ ਹੁੰਦੀਆਂ ਨੇ ਵੀ ਇੱਕੋ ਹੀ ਇਹ ਨਹੀਂ ਵੀ ਕੋਈ ਬੰਦਾ ਡਰੱਗ ਲੈ ਰਿਹਾ ਉਹਦਾ ਹੀ ਪੋਜ਼ਿਟਿਵ ਆਏਗਾ, ਕਿਉਂਕਿ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਕੋਈ ਸ਼ੇਵ ਕਰਾ ਰਿਹਾ ਨਾਈ ਦੇ ਕੋਲ ਜਾ ਕੇ, ਬਲੇਡ ਸੇਮ ਯੂਜ਼ ਹੋ ਗਿਆ ਜਾਂ ਸੇਫਟੀ ਆਪਾਂ ਮੇਰੀ ਦੂਜਾ ਯੂਜ਼ ਕਰ ਰਿਹਾ, ਉਹਦੀ ਆਪਾਂ ਯੂਜ਼ ਕਰ ਲਿਆ, ਉਹਦੇ ਨਾਲ ਵੀ ਹੋ ਜਾਂਦਾ। ਬਾਕੀ ਮਰਦ ਤੇ ਇਸਤਰੀ ਇਕੱਠੇ ਹੋਣ ਨਾਲ ਵੀ ਇਹ ਪ੍ਰੋਬਲਮ ਆਉਂਦੀ ਹੈ। ਮਦਰ ਨੂੰ ਜੇ ਪ੍ਰੋਬਲਮ ਹੈ ਤਾਂ ਵੀ ਇਹ ਪ੍ਰੋਬਲਮ ਬੱਚੇ ਨੂੰ ਆ ਸਕਦੀ ਹੈ। ਤੇ ਜੇ ਕਈ ਵਾਰੀ ਆਪਾਂ ਇੰਜੈਕਸ਼ਨ ਕਿਤੇ ਲਾਇਆ ਤੇ ਉਹੀ ਇੰਜੈਕਸ਼ਨ ਡਾਕਟਰ ਨੇ ਉਹ ਸੂਈ ਦੂਜੇ ਦੇ ਕਿਸੇ ਦੇ ਲਾਤੀ, ਤਾਂ ਵੀ ਇਹ ਪੋਸੀਬਿਲਿਟੀ ਰਹਿੰਦੀ ਹੈ ਵੀ ਉਹਦੇ ਪੋਜ਼ਿਟਿਵ ਹੋ ਜਾਏਗਾ। ਸੋ ਇਹ ਕਾਫੀ ਚੀਜ਼ਾਂ ਹੁੰਦੀਆਂ ਨੇ, ਇੱਕੋ ਚੀਜ਼ ਨਹੀਂ ਹੈ ਵੀ ਡਰੱਗ ਲੈਣ ਨਾਲ ਹੀ ਕਿਸੇ ਚੀਜ਼ ਦੀ ਮਤਲਬ ਹੈਪੇਟਾਈਟਸ ਬੀ, ਸੀ ਜਾਂ ਐਚ I we positive ਹੋਏਗਾ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਨੂੰ ਰੂਟੀਨ 'ਚ ਹੀ ਧਿਆਨ ਰੱਖਣਾ ਪਏ। ਜੇ ਹੋ ਵੀ ਗਿਆ, ਇਹ ਤੋਂ ਡਰਨ ਵਾਲੀ ਗੱਲ ਨਹੀਂ, ਇਹਦਾ ਟ੍ਰੀਟਮੈਂਟ ਪ੍ਰੋਪਰ ਹੈ, ਲੇਕਿਨ ਬਸ਼ਰਤੇ ਉਹਨੂੰ ਧਿਆਨ ਦੇਵੇ, ਹੈ ਨਾ?
ਬਿਲਕੁਲ ਸਰ, ਬਿਲਕੁਲ।
ਹਾਂ, ਮਤਲਬ ਪ੍ਰੋਪਰ ਧਿਆਨ ਦਿਓ ਤੇ ਕੋਈ ਪ੍ਰੋਬਲਮ ਨਹੀਂ ਆਏਗੀ ਔਰ ਠੀਕ ਵੀ ਰਹੋਗੇ ਤੁਸੀਂ। ਨਮਸਕਾਰ।